ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਪਹੁੰਚੇ ਆ ਜੀ ਲੁਧਿਆਣਾ ਐਗਜੀਬਿਸ਼ਨ ਗਰਾਊਂਡ ਦੇ ਵਿੱਚ, ਜਿਹੜਾ ਸਾਹਨੇ ਵਾਲਾ ਜੀ। ਤੇ ਇੱਥੇ ਲੱਗਿਆ ਜੀ ਮੈਕ ਆਟੋ ਐਕਸਪੋ ਲੱਗਿਆ ਹੋਇਆ, ਜਿਹਦੇ ਵਿੱਚ ਮਸ਼ੀਨਰੀ ਤੇ ਟੂਲਾਂ ਬਾਰੇ ਜਾਣਕਾਰੀ ਤੇ ਹੋਰ ਇੱਥੇ ਲੈ ਵੀ ਸਕਦੇ ਹੋ ਤੁਸੀਂ ਇੱਥੋਂ। ਤੇ ਕੀ ਕੀ ਹੈ ਇਹਦੇ ਅੰਦਰ, ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਹਾਂ ਵੀ ਸਤਨਾਮ,
ਅੱਗੇ ਜਾ ਕੇ ਦੇਖਦੇ ਆ ਕੀ ਬਣਦਾ,
ਕਿ ਹਲੇ ਸਾਨੂੰ ਵੀ ਪਤਾ ਨਹੀਂ ਵੀ ਇਹ ਚ ਕੀ ਕਿਵੇਂ ਦਾ ਸੈਟਅਪ ਆ, ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ।
ਕੀ ਕੀ ਆ ਵੀ।
ਇੱਧਰ ਸਾਹਮਣੇ ਲੁਧਿਆਣਾ ਐਗਜੀਬਿਸ਼ਨ ਗਰਾਊਂਡ, ਆਓ ਦੇਖੋ ਜੀ, ਚੌਦਵਾਂ India's leading exhibition on machine tools, ਮਸ਼ੀਨਾਂ ਤੇ ਟੂਲਾਂ ਨੇ, ਟੂਲ ਨੇ ਮਸ਼ੀਨ ਦੇ। ਇੱਕੀ, ਬਾਈ, ਤੇਈ, ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਹ ਉਰੇ ਲੱਗਿਆ ਜੀ। ਤੇ ਚਲੋ ਅੱਗੇ ਜਾ ਕੇ ਦਿਖਾਉਂਦੇ ਆ। ਲਓ ਜੀ, ਪਹਿਲਾਂ ਇੱਥੇ ਸਕੈਨ ਕਰਕੇ ਆ ਖੁੱਲ੍ਹਿਆ ਹੁੰਦਾ ਪੇਜ, ਇੱਥੇ ਸਾਰੀ ਡਿਟੇਲ ਭਰ ਕੇ ਰਜਿਸਟ੍ਰੇਸ਼ਨ ਕਰਨੀ ਪੈਂਦੀ ਆ, ਤੇ ਆਪਾਂ ਕਰਕੇ ਰਜਿਸਟ੍ਰੇਸ਼ਨ ਫੇਰ ਮਿਲਦੇ ਆ ਹੁਣ ਤੁਹਾਨੂੰ। ਉਹ ਰਜਿਸਟ੍ਰੇਸ਼ਨ ਕਰਕੇ ਆ ਦੇਤਾ ਇਹਨਾਂ ਨੇ ਕਾਰਡ ਜਿਹਾ। ਤੇ ਹਾਂ ਵੀ ਸਤਨਾਮ, ਕੀ ਇਹ ਕਾਰਡ ਦਾ ਕੀ ਮਕਸਦ ਆ? ਇਹ ਬਸ ਉਹੀ ਆ,
ਇਹ ਬਸ ਉਹ ਕਹਿੰਦੇ ਵੀ ਬਾਹਰੋਂ ਕੋਈ ਗੈਰ ਬੰਦਾ ਨਾ ਆ ਜਾਵੇ ਕੋਈ ਵੀ ਰਜਿਸਟਰ ਚੜ ਜਾਵੇ ਨਾ, ਸਿਕਿਉਰਿਟੀ ਹੋ ਗਈ ਬਸ ਵੀ ਇੱਕ ਵੀ ਸਾਡੇ ਨਜ਼ਰ 'ਚ ਰਹੇ।
ਹਾਂ ਮਤਲਬ ਸਿਕਿਉਰਿਟੀ। ਹੂੰ ਤੇ ਇਹ ਦੇਤਾ ਜੀ, ਤੇ ਤੁਹਾਨੂੰ ਨੋਟੀਫਿਕੇਸ਼ਨ ਵੀ ਆਉਂਦੇ ਰਹਿਣਗੇ ਹੁਣ ਜਿੱਥੇ ਵੀ ਇਹਦਾ ਲੱਗੂ, ਜੇ ਕੋਈ ਆ ਰਜਿਸਟ੍ਰੇਸ਼ਨ ਕਰ ਲੈਂਦਾ ਇਹ। ਤੇ ਹੁਣ ਆ ਇੱਧਰ ਹਾਲ ਨੰਬਰ ਵਨ ਆ, ਪਹਿਲਾਂ ਆਪਾਂ ਹਾਲ ਨੰਬਰ ਵਨ 'ਚ ਚੱਲਾਂਗੇ। ਉੱਦਾਂ ਹਾਲ ਇਹਦੇ ਚਾਰ ਪੰਜ ਹਾਲ ਨੇ ਆ ਉਹ ਅੱਗੇ ਤੱਕਰ। ਪਹਿਲਾਂ ਹਾਲ ਨੰਬਰ ਵਨ 'ਚ ਆਪਾਂ ਚੱਲਾਂਗੇ, ਫੇਰ ਦੇਖਦੇ ਆ। ਹੁਣ ਆਪਾਂ ਐਗਜੀਬਿਸ਼ਨ ਹਾਲ ਵਨ 'ਚ ਚੱਲਦੇ ਆ। ਇੱਥੇ ਜ਼ਿਆਦਾਤਰ ਮਸ਼ੀਨਰੀ ਆਈ, ਜਿਹਦੇ ਬਾਰੇ ਆਪਾਂ ਨੂੰ ਥੋੜ੍ਹੀ ਘੱਟੇ ਜਾਣਕਾਰੀ ਆ ਨਾ।
ਨਹੀਂ, ਅੱਗੇ ਅੱਗੇ ਜਾਣਕਾਰੀ ਦੇਵਾਂਗੇ ਜੀ।
ਹਾਂ, ਥੋੜ੍ਹੀ ਬਹੁਤ ਤਾਂ ਦਵਾਂਗੇ ਜੀ। ਆ ਦੇਖੋ ਜੀ ਮਸ਼ੀਨਰੀ, ਇਹ ਅਲੱਗ-ਅਲੱਗ ਆਟੋਮੇਸ਼ਨ ਦਾ ਕੰਮ। ਉਹ ਦੇਖੋ ਫੈਕਟਰੀਆਂ 'ਚ ਲੱਗਣੇ ਵਾਲਾ ਸਮਾਨ ਆ, ਬੜੀਆ ਬੜੀਆ ਮਸ਼ੀਨਾਂ, ਸੈਂਡ ਬਲਾਸਟਿੰਗ ਮਸ਼ੀਨ ਸੋਲਡ ਹੋ ਗਈ ਜੀ ਇਹ। ਵਧੀਆ ਵਧੀਆ ਡਾਈਆ ਵਗੈਰਾ। ਇੱਧਰ ਮੇਜ਼ਰਮੈਂਟ ਦੇ ਟੂਲ ਜੀ ਸਾਰੇ, ਉਹ ਲੇਬਲਿੰਗ। ਇੱਧਰ ਆ ਬਰਮੇ ਆ ਗਏ ਡਰਿੱਲਾਂ ਦੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਦੇਖੋ ਜੀ ਕੁਆਲਿਟੀ। ਇੱਧਰ ਫੇਰ ਬਰਮੇ ਆ ਗਏ। ਇੱਧਰ ਗਰਾਰੀਆਂ ਵਗੈਰਾ ਫੈਕਟਰੀਆਂ ਦੀ ਆ ਗਈ ਜੀ। ਤੇ ਜ਼ਿਆਦਾਤਰ ਫੈਕਟਰੀਆਂ ਦੇ ਰਿਲੇਟਡ ਸਮਾਨ ਹੈ ਇੱਥੇ ਇਸ ਐਗਜੀਬਿਸ਼ਨ 'ਚ ਹੀ। ਆਹ ਕੀ ਆ, ਆਹ ਇਹ ਵੀ ਫੈਕਟਰੀਆਂ ਦੀਆਂ ਮਸ਼ੀਨਾਂ ਆ ਗਈਆਂ ਨਾ। ਅਰੇ ਇੰਡਕਸ਼ਨ ਹੀਟਰ ਫੈਕਟਰੀਆਂ ਦੀਆਂ ਜ਼ਿਆਦਾਤਰ ਮਸ਼ੀਨਾਂ ਜੀ। ਇੱਧਰ ਦੇਖੋ ਜ਼ਿਆਦਾਤਰ ਆਟੋਮੇਸ਼ਨ ਵਾਲੀਆਂ ਮਸ਼ੀਨਾਂ ਆ ਗਈਆਂ ਜੀ।
ਆ ਫੈਕਟਰੀਆਂ 'ਚ ਲੱਗਣ ਲਈ ਵੱਡੇ ਵੱਡੇ ਇਕਵਿਪਮੈਂਟ। ਆ ਦੇਖੋ, ਇੱਧਰ ਲੇਬਲਿੰਗ ਵਾਲੇ ਸਾਰੇ ਯੰਤਰ, ਇੱਧਰ ਲੋਡਿੰਗ ਅਨਲੋਡਿੰਗ ਲਈ ਆ ਦੇਖੋ ਬੈਰਿੰਗ ਵੱਡੇ ਵੱਡੇ। ਆ ਵੀ ਜ਼ਿਆਦਾਤਰ ਬੈਰਿੰਗ ਇਹ ਥੋੜੀ ਇੱਕ ਝਲਕ ਜੀ ਉਹ ਮਰਾ ਰਹੇ ਆ ਬਸ। ਆ ਹੋਰ ਛੋਟੇ ਮੋਟੇ ਯੰਤਰ, ਆ ਬੜੀਆਂ ਮਸ਼ੀਨਾਂ ਜੀ, ਅਲੱਗ-ਅਲੱਗ ਕੰਮ ਆਉਣੇ ਵਾਲੀ ਆ ਫੈਕਟਰੀਆਂ 'ਚ ਫਿਟਿੰਗ ਲਈ। ਇੱਧਰ ਦੇਖੋ ਜੀ, ਵੱਡੀਆਂ ਵੱਡੀਆਂ ਮਸ਼ੀਨਾਂ ਆ ਫੈਕਟਰੀਆਂ 'ਚ ਲੋਡ ਚੱਕਣ ਲਈ ਮਸ਼ੀਨਾਂ। ਉਹ ਦੇਖੋ, ਜਿਵੇਂ ਇੱਕ ਟਨ ਲੋਡ ਲਈ, ਪੰਜ ਸੌ ਕਿਲੋ ਲਈ, ਅਲੱਗ-ਅਲੱਗ ਰੇਟ ਨੇ ਇਹਨਾਂ ਦੇ। ਆ ਵੈਲਡਿੰਗ ਮਸ਼ੀਨਾਂ ਆ ਗਈ ਹੈ ਜੀ, ਅਲੱਗ-ਅਲੱਗ ਰੇਟਾਂ ਦੀ ਆ। ਇੱਧਰ ਮਾਈਕਰੋ ਵਗੈਰਾ ਆ ਗਏ, ਉਹ ਦੇਖੋ ਸਕਰੀਨ ਤੇ ਚਲਾ ਕੇ ਵੀ ਦਿਖਾਏ ਹੋਏ ਨੇ ਇਹਨਾਂ ਨੇ। ਡਿਜੀਟਲ ਮਾਈਕਰੋ ਹਾਰਡਨੈਸ ਟੈਸਟਰ ਆ ਗਏ। ਫਿਰ ਹੋਰ ਇਕਵਿਪਮੈਂਟ। ਕੂਲਰ ਲੈ ਲਾ, ਕੂਲਰ
ਕੂਲਰ ਲਵਾਂਗੇ ਵੱਡਾ ਹੁਣ।
ਵਿਦ ਆਫਰ, ਚੌਵੀ ਚੌਵੀ ਸੌ ਦਿਨਾਂ ਦੀ ਵਾਰੰਟੀ ਆ। ਬਹੁਤ ਵਧੀਆ ਹਵਾ ਜੀ ਇਹਨਾਂ ਦੀ। ਆਹ ਦੇਖੋ, ਆ ਸਾਰੀਆਂ ਆਟੋਮੇਸ਼ਨ ਵਾਲੇ ਆ ਮਸ਼ੀਨਾਂ ਵਗੈਰਾ, ਯੰਤਰ ਵਗੈਰਾ ਆ ਗਏ ਜੀ। ਇੱਧਰ ਆ ਮਸ਼ੀਨਾਂ ਆ ਗਈ ਆ ਹੋਰ ਫੈਕਟਰੀਆਂ 'ਚ ਲੱਗਣ ਦੀਆਂ। ਆ ਫਰਮੇ ਵਗੈਰਾ, ਡਾਈਆ ਵਗੈਰਾ ਆ ਗਈ ਆ, ਵੱਡੀਆਂ ਛੋਟੀਆਂ ਅਲੱਗ-ਅਲੱਗ ਕਿਸਮ ਦੀਆਂ ਮਸ਼ੀਨਾਂ। ਉਹ ਸਾਰੀ ਮਸ਼ੀਨਰੀ ਹੈ ਸਤਨਾਮ, ਹਨਾ?
ਹਾਂ, ਇਹ ਸਾਰੀ ਮਸ਼ੀਨਰੀ ਇਲੈਕਟ੍ਰੋਨਿਕ ਆ ਯਾਰ, ਅੱਗੇ ਤੋਂ ਅੱਗੇ ਨਵੇਂ ਯੁੱਗ ਦੇ ਵਿੱਚ ਮਸ਼ੀਨਾਂ ਜਿਹੜੀਆਂ ਹੈਂਡਮੇਡ ਕੰਮ ਚੱਕਿਆ ਗਿਆ ਸਾਰੇ।
ਹੂੰ ਲਗਭਗ ਇਹ ਸਾਰਾ ਕੰਮ ਆਟੋਮੇਸ਼ਨ ਹੀ ਹੋ ਗਿਆ।
ਹੋਰ।
ਆਹ ਦੇਖੋ ਜੀ, ਅਲੱਗ-ਅਲੱਗ ਮਸ਼ੀਨਾਂ, ਇਹਨਾਂ ਬਾਰੇ ਜ਼ਿਆਦਾਤਰ ਨੌਲੇਜ ਨਹੀਂ ਸਾਨੂੰ। ਆਹ ਨਟ ਬੋਲਟ ਬਣਾਉਣੇ ਵਾਲੀ ਮਸ਼ੀਨ ਆ, ਬਰਮੇ ਵਗੈਰਾ ਆ ਗਏ ਜੀ ਡਰਿੱਲਾਂ ਦੇ ਅਲੱਗ-ਅਲੱਗ ਸੁਰਾਖ ਮਾਰਨ ਲਈ। ਆ ਟੂਲ ਵਗੈਰਾ ਆ ਗਏ, ਹੈਂਗਿੰਗ ਮਸ਼ੀਨ ਆ ਗਈ ਆ। ਇੱਧਰ ਕਟਰ ਵਗੈਰਾ ਆ ਗਈ, ਆਇਰਨ ਕਟਰ। ਨੰਬਰ ਵਨ ਚੋਂ ਆਪਾਂ ਆ ਗਏ ਜੀ, ਹੁਣ ਹਾਲ ਨੰਬਰ ਟੂ 'ਚ ਜਾ ਰਹੇ ਹਾਂ। ਇੱਧਰ ਵੀ ਸਾਰੀ ਮਸ਼ੀਨਰੀ ਉਹ ਆ ਗਈ ਫੈਕਟਰੀ ਵਾਲੀ।
ਥੱਲੇ ਤਾਂ ਬਹੁਤ ਹੋ ਜਾਣਾ।
ਸਤਨਾਮ, ਇੱਧਰ ਹੀ ਚੱਲਦੇ ਹਾਂ ਆਪਾਂ। ਸਾਰੀ ਫੈਕਟਰੀ ਵਾਲੀ ਮਸ਼ੀਨਰੀ ਦੀ ਵੱਡੀਆਂ ਵੱਡੀਆਂ ਮਸ਼ੀਨਾਂ ਆਹ ਦੇਖੋ, ਅਲੱਗ-ਅਲੱਗ ਕੰਮ ਲਈ ਅਲੱਗ-ਅਲੱਗ ਮਸ਼ੀਨਾਂ। ਲੁਧਿਆਣਾ ਐਗਜੀਬਿਸ਼ਨ ਗਰਾਊਂਡ ਦੇ ਵਿੱਚ ਇਹ ਲੱਗੀ ਹੋਈ ਹੈ ਜੀ ਐਗਜੀਬਿਸ਼ਨ। ਆਹ ਸਾਰੀ ਆਟੋਮੇਸ਼ਨ ਵਾਲੀਆਂ ਮਸ਼ੀਨਾਂ। ਆਹ ਦੇਖੋ, ਆਹ ਸਾਰੀਆਂ ਵੱਡੀਆਂ ਮਸ਼ੀਨਾਂ ਫੈਕਟਰੀਆਂ 'ਚ ਫਿਟਿੰਗ ਲਈ, ਆਇਰਨ ਕਟਰ ਤੇ ਆਟੋਮੈਟਿਕ ਜੋ ਸਾਰੇ ਨਟ ਬੋਲਟ ਬਣਦੇ ਨੇ ਉਹਦੀਆਂ ਮਸ਼ੀਨਾਂ ਅਲੱਗ-ਅਲੱਗ।
ਆ ਲੇਜ਼ਰ ਕਟਰ ਵਗੈਰਾ ਦੀ ਆਟੋਮੇਸ਼ਨ ਤੇ ਜੰਤਰ ਜੇ, ਪ੍ਰੈਸ਼ਰ ਨੋਬਸ ਆ ਗਈ ਜੀ ਇੱਧਰ। ਇੱਧਰ ਹੀ ਚੱਲਦੇ ਆ ਜਾ। ਫੋਰਡ ਆ ਬਈ ਕਾਹਦੇ ਨੇ? ਗੱਡੀਆਂ ਦੇ ਹੀ ਨੇ,
ਇਹ ਫੋਰਡ ਦੇ ਆ ਗਏ ਪ੍ਰੋਜੈਕਟ ਸਾਰੇ।
ਗੱਡੀਆਂ ਦੇ ਹੀ ਨੇ ਵਾਪਰ ਜੇ।
ਹਾਂਜੀ, ਫੋਰਡ ਦੇ ਜਗ੍ਹਾ।
ਹੂੰ ਫੋਰਡ ਤੇ ਆ ਬਰਮੇ ਵਗੈਰਾ ਆ ਗਈ ਡਰਿੱਲਾਂ ਦੇ ਫੇਰ ਵਧੀਆ ਕੁਆਲਿਟੀ ਦੇ।
ਫੋਰਡ ਦੁਬਾਰਾ ਬਾਕੀ ਫੋਰਡ ਦੇ ਬਾਈ ਇਹ।
ਆ ਆ ਗਿਆ ਜੀ ਟੀਨਾਂ ਵਗੈਰਾ, ਚਾਦਰਾਂ ਵਗੈਰਾ, ਤੇ ਆ ਇਹਨਾਂ ਦੇ ਜਿਹੜੇ ਲੱਗਦੇ ਹੁੰਦੇ ਨੇ ਵਧੀਆ ਉਹ।
ਬਹੁਤ ਆਇਆ ਹੋਇਆ ਬਰਮਾ ਇਹ।
ਆਹ ਦੇਖੋ ਆ ਮਸ਼ੀਨ, ਇਹ ਜਨਰੇਟਰ ਤਾਂ ਨਹੀਂ ਇਹ? ਇੰਡਸਟਰੀਅਲ ਆਇਲਸ ਵਾਲੇ ਵੀ ਆ ਗਏ ਜੀ ਇੱਧਰ। ਇੱਧਰ ਹੋਰ ਹਾਈਡ੍ਰੋਲਿਕ ਮਸ਼ੀਨਾਂ ਅਲੱਗ-ਅਲੱਗ ਤਰ੍ਹਾਂ ਦੀਆਂ ਆ ਦੇਖੋ। ਇਹ ਬਹੁਤ ਵੱਡੀ ਐਗਜੀਬਿਸ਼ਨ ਆਈ ਇਹ। ਦੂਜੇ ਹਾਲ ਤੋਂ ਬਾਅਦ ਜੀ ਆਪਾਂ ਇੱਧਰ ਤੀਜੇ ਹਾਲ 'ਚ ਐਂਟਰੀ ਕਰਨ ਲੱਗੇ ਆ, ਹਾਲ ਨੰਬਰ ਤਿੰਨ ਲੁਧਿਆਣਾ ਐਗਜੀਬਿਸ਼ਨ ਸੈਂਟਰ ਦੇ ਵਿੱਚ। ਇੱਧਰ ਆ ਗਈ ਮੋਟਰਸਾਈਕਲ ਦੇ ਪੁਰਜੇ ਵਗੈਰਾ ਸਾਰੇ, ਤੇ ਇੱਧਰ ਬੜੀਆਂ ਮਸ਼ੀਨਾਂ ਫੈਕਟਰੀ ਚ ਲਈ। ਆ ਮੋਟਰਸਾਈਕਲਾਂ ਦੇ
ਪੇਂਟ ਨੇ ਵੀਰੇ, ਪੇਂਟ।
ਪੇਂਟ, ਅੱਛਾ
ਪੇਂਟ।
ਅੱਛਾ ਆ ਵੀ ਪੇਂਟ, ਠੀਕ ਹੈ ਜੀ। ਇਹ ਪੇਂਟ ਅਲੱਗ-ਅਲੱਗ ਦੇਖੋ ਇਹਨਾਂ ਨੇ ਲਾਏ ਹੋਏ ਨੇ ਇੱਥੇ ਕਰਕੇ, ਆਹ ਸਾਰਾ ਕੁਛ ਕੁਆਲਿਟੀ ਪੇਂਟ ਦੀ ਦਿਖਾਈ ਹੋਈ ਆ। ਆਹ ਗਰਾਰੀਆਂ ਵਗੈਰਾ ਆ ਗਈਆਂ, ਆ ਵੀ ਉੱਤੇ ਪੇਂਟ ਆ ਗਏ, ਇਹਨਾਂ ਨੂੰ ਵੀ ਪੇਂਟ ਕੀਤਾ ਹੋਇਆ। ਆ ਪੱਖੇ ਬੜੇ ਫੈਕਟਰੀ ਵਾਲੀ ਹੈ ਨਾ, ਆ ਫੈਕਟਰੀ ਦੀਆਂ ਬੜੀਆਂ ਮਸ਼ੀਨਾਂ, ਪੱਖੇ ਦੇਖੋ ਵੱਡੇ ਵੱਡੇ, ਹਵਾ ਬਹੁਤ ਆਈ ਫੈਕਟਰੀ ਲਈ। ਆਹ ਚੈੱਕ ਕਰੋ ਹਵਾ, ਆ ਵੀ ਪੱਖੇ ਜੀ। ਆ ਹੋਰ ਸੇਫਟੀ ਇਕਵਿਪਮੈਂਟ, ਜ਼ਿਆਦਾਤਰ ਫੈਕਟਰੀਆਂ ਦਾ ਸਮਾਨ ਵਗੈਰਾ ਹੀ ਇੱਥੇ ਆ। ਗਰਾਰੀਆਂ, ਰਬੜਾ ਵਗੈਰਾ ਫੈਕਟਰੀ 'ਚ ਯੂਜ਼ ਹੋਣ ਵਾਲੀ ਆ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਹੁਣ ਹੋਰ।
ਆਹ ਦੇਖੋ ਵੱਡੀਆਂ ਵੱਡੀਆਂ ਮਸ਼ੀਨਾਂ ਫੈਕਟਰੀਜ਼ ਲੋਹੇ ਨੂੰ ਕਟਿੰਗ ਕਰਨ ਲਈ ਤੇ ਹੋਰ ਡਾਈਆ ਵਗੈਰਾ। ਆਹ ਸਾਰੀ ਆ ਲੋਹੇ ਨੂੰ ਕਟਿੰਗ ਲਈ। ਆਹ ਦੇਖੋ ਇਕੱਠਾ ਰੋਡ ਲੋਹੇ ਦੀ ਕਟਿੰਗ ਕਰਨ ਲਈ ਮਸ਼ੀਨਾਂ ਨੇ ਇਹ। ਇੱਧਰ ਫੇਰ ਫੈਕਟਰੀਆਂ 'ਚ ਯੂਜ਼ ਹੋਣ ਲਈ ਤੇ ਘਰਾਂ 'ਚ ਯੂਜ਼ ਹੋਣ ਲਈ ਪੱਖੇ ਆ ਗਏ। ਘਰਾਂ 'ਚ ਮਤਲਬ ਇਹਨਾਂ ਨੂੰ ਡੰਗਰਾਂ ਲਈ ਵੀ ਲਾ ਸਕਦੇ ਆ, ਐਸੀ ਕੋਈ ਗੱਲ ਨਹੀਂ। ਹਾਂ, ਫੈਕਟਰੀਆਂ 'ਚ, ਹਾਂ, ਵਿਆਹ ਸ਼ਾਦੀ ਪਾਰਟੀ ਵਾਲੇ ਪੱਖੇ ਸਾਰੇ ਹੀ ਇੱਧਰ ਅਲੱਗ-ਅਲੱਗ। ਇੱਧਰ ਪੱਖੇ ਆਹ ਹੋਰ ਆ ਗਏ ਜੀ, ਮਸ਼ੀਨਾਂ ਵਗੈਰਾ ਆ ਗਈ ਆ ਜੀ। ਕਰਾਫਟ ਸਪੇਸ ਇੰਜੀਨੀਅਰਿੰਗ, ਜਿਹੜਾ ਮਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਾਉਣ ਲਈ। ਉਹ ਦੇਖੋ ਉੱਤੇ ਤੱਕਰ ਅਲੱਗ-ਅਲੱਗ ਕਪੈਸਿਟੀ ਇਹਨਾਂ ਦੀ ਆ। ਇੱਧਰ ਆਇਰਨ ਕਟਿੰਗ ਲਈ ਮਸ਼ੀਨਾਂ ਆ ਗਈਆਂ। ਮਤਲਬ ਬਹੁਤ ਕੁਛ ਆ ਇੱਦਾਂ ਦਾ ਹੀ, ਬਹੁਤ ਵੱਡਾ ਜੀ ਇਹ। ਹੁਣ ਸਾਰਾ ਤੁਹਾਨੂੰ ਕੀ, ਸਾਨੂੰ ਵੀ ਬਾਹਲੀ ਇਹਦੇ ਬਾਰੇ ਨੌਲੇਜ ਨਹੀਂ।
ਸੈਲਰੀ ਜੋਗੇ ਸਾਰਾ ਹੀ ਆ ਗਿਆ।
ਆਹ ਦੇਖੋ ਆ ਕਿੱਡੇ ਕਿੱਡੇ ਮਸ਼ੀਨੀਆਂ ਆ ਗਈਆਂ। ਇੱਧਰ ਆ ਪ੍ਰਿੰਟਰ ਵਗੈਰਾ ਕੈਨਨ ਕੰਪਨੀ ਦੇ ਅਲੱਗ-ਅਲੱਗ, ਛੋਟੇ ਤੋਂ ਛੋਟਾ, ਬੜੇ ਤੋਂ ਬੜਾ। ਇਹ ਐਗਜੀਬਿਸ਼ਨ 'ਚ ਤੁਹਾਨੂੰ ਰੇਟ ਇਹਦੇ ਲੈਸ ਕਰਕੇ ਮਿਲ ਜਾਣਗੇ ਜੀ। ਆਹ ਮਸ਼ੀਨੀ ਬੈਲਟ ਆ। ਆਹ ਦੇਖੋ ਸਪੇਸ ਲਈ ਮਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਾਉਣ ਲਈ ਮਸ਼ੀਨਾਂ ਆ। ਹੋਰ ਫੈਕਟਰੀ ਦਾ ਸਮਾਨ। ਤਿੰਨ ਨੰਬਰ ਹਾਲ 'ਚ ਆਪਾਂ ਹੁਣ ਚੌਥੇ ਨੰਬਰ ਹਾਲ 'ਚ ਆ ਗਏ ਜੀ, ਹਾਲ ਨੰਬਰ ਚਾਰ 'ਚ। ਹੁਣ ਇੱਧਰ ਦਿਖਾਉਂਦੇ ਆ, ਇੱਧਰ ਜ਼ਿਆਦਾਤਰ ਲੇਜ਼ਰ ਕਟਰ ਵਗੈਰਾ ਨੇ। ਆਹ ਦੇਖੋ, ਆ ਵੀ ਸਾਰੀ ਆਟੋਮੈਟਿਕ ਮਸ਼ੀਨ ਆ, ਸਾਰੀ ਆਟੋਮੈਟਿਕ ਹੈ ਨਾ, ਆਟੋਮੈਟਿਕ ਮਸ਼ੀਨ ਆ।
ਸਾਰੀ ਸਾਰੀ ਵੀਰੇ ਆਟੋਮੈਟਿਕ।
ਉਹ ਦੇਖੋ ਜੀ ਚੱਲਦੀ, ਵਰਕ ਕਰਦੀ ਇਹ। ਆ ਦੇਖੋ, ਆ ਵੀ ਫੁੱਲੀ ਆਟੋਮੈਟਿਕ ਆ। ਇਹ ਹੈਗੀ ਸਾਡੀ ਸਾਡੇ ਸਮਝ ਤੋਂ ਬਾਹਰ ਨੇ ਵੀ ਇਹ ਕਿਹਦੇ ਲਈ ਨੇ, ਪਰ ਹੈਗੀਆਂ ਸਾਰੀਆਂ ਆਟੋਮੈਟਿਕ ਨੇ। ਉਹ ਲੇਜ਼ਰ ਕਟਰ ਵਗੈਰਾ ਆਹੀ ਹਾਲ 'ਚ ਸੀ। ਇੱਧਰ ਵੀ ਸਾਰੀਆਂ ਮਸ਼ੀਨਾਂ ਜੀ, ਇੱਕ ਤੋਂ ਇੱਕ ਬੜੀ ਛੋਟੀ।
भी देखेंगे ना वकार व्यूअर्स वो देखिए जो वेरिएशन आप बात कर रहे स्टोन साइज जिसको शहंशाह अफरीदी का रोल किया, ये तो बहुत ही
ਤੁਹਾਨੂੰ ਤੁਹਾਡੇ ਕੰਮ ਦੀ ਚੀਜ਼ ਦਿਖਾਉਂਦੇ ਆ ਹੁਣ। ਇੱਧਰ ਇੰਡੀਆ ਪਾਕਿਸਤਾਨ ਦਾ ਮੈਚ ਚੱਲ ਰਿਹਾ ਜੀ, ਕਰਾਊਡ ਦੇਖ ਰਿਹਾ ਮੈਚ, ਮਸ਼ੀਨਾਂ ਘੱਟ, ਮੈਚ ਦੇਖ ਰਹੇ ਨੇ। ਆਹ ਦੇਖੋ, ਆਹ ਆਹ ਆ ਗਿਆ ਲੇਜ਼ਰ ਕਟਰ। ਇੱਧਰ ਲੇਜ਼ਰ ਕਟਰ ਪਿਆ, ਆ ਕੇ ਦਿਖਾਉਂਦੇ ਆ। ਇੱਧਰ ਹੋਰ ਇਕਵਿਪਮੈਂਟ ਆ ਗਈ, ਬਰਮੇ ਵਗੈਰਾ ਆ ਗਏ ਡਰਿੱਲਾਂ ਦੇ, ਛੋਟੇ ਤੋਂ ਛੋਟਾ ਮਤਲਬ ਆ ਰਿਹਾ, ਛੋਟੇ ਤੋਂ ਛੋਟੇ ਲੈ ਕੇ ਹਨਾ ਬੜੇ ਤੋਂ ਬੜੇ ਬਰਮੇ ਤੱਕ ਬਰਮੇ ਨੇ ਹਨਾ, ਜਮਾਂ ਹੀ ਬਰੀਕ ਤੋਂ ਲੈ ਕੇ ਸਭ ਤੋਂ ਵੱਡੇ ਵੱਡੇ ਬਰਮੇ ਵੀ ਨਹੀਂ।
ਬੜੇ ਤੋਂ ਬੜਾ ਬਰੀਕ ਜਮੇ ਐ ਜਮੇ ਬਰੀਕ ਤੋਂ ਵੀ
ਇੱਧਰ ਹੋਰ ਮਸ਼ੀਨਾਂ ਵਗੈਰਾ ਆ ਗਈਆਂ।
ਆ ਦੇਖੋ, ਬਾਕੀ ਬਹੁਤ ਮਸ਼ੀਨਾਂ ਇੱਥੇ ਇੱਕ ਤੋਂ ਵੱਧ ਕੇ ਇੱਕ ਆ, ਸਾਰੇ ਅਲੱਗ-ਅਲੱਗ। ਪੂਰੀ ਇੰਡਸਟਰੀ ਏਰੀਏ ਦੀ ਪੂਰੀ ਜਾਣਕਾਰੀ ਜਿਹਨੇ ਲੈਣੀ ਆ, ਉਹ ਇੱਥੇ ਆ ਸਕਦਾ ਨਾ।
ਤਰ੍ਹਾਂ ਦੀਆਂ ਗਰਾਰੀਆਂ ਵਧੀਆ ਦੀਆਂ। ਇੰਡਸਟਰੀ ਏਰੀਏ ਦੀ ਮਸ਼ੀਨਾਂ ਦੀ ਕਿਸੇ ਵੀ ਪ੍ਰਕਾਰ ਦੀ ਮਸ਼ੀਨ ਹੋਵੇ, ਕੋਈ ਵੀ, ਕੋਈ ਮੋਟਰ ਹੋਵੇ, ਮਸ਼ੀਨ ਹੋਵੇ, ਫਰਮਾ ਹੋਵੇ, ਹਰੇਕ ਚੀਜ਼ ਆ ਉਰੇ।
ਹਾਂ, ਕਿਸੇ ਵੀ ਹੂੰ ਜਿਹਨੇ ਜਾਣਕਾਰੀ ਲੈਣੀ ਆ, ਉਹ ਉਰੇ ਆ ਸਕਦਾ। ਬਹੁਤ ਕੁਝ ਸਿੱਖਣ ਨੂੰ ਆ ਉਰੇ। ਅਸੀਂ ਵੀ ਬਹੁਤ ਨੌਲੇਜ ਲਈ ਆ ਔਰ ਉਹ ਇਕੱਠੀ ਕੀਤੀ ਆ।
ਨੌਲੇਜ ਲਈ।
ਆਹ ਦੇਖੋ, ਆ ਵੱਡੀਆਂ ਵੱਡੀਆਂ ਮਸ਼ੀਨਾਂ।
ਸਾਡਾ ਜੀ ਕਰਦਾ ਵੀ ਇੱਕ ਅੱਧੀ ਫੈਕਟਰੀ ਖੋਲ ਲਈਏ।
ਅੱਗੇ ਹਾਲ ਨੰਬਰ ਪੰਜ ਆ ਗਿਆ ਜੀ, ਇਹ ਚੱਲਦੇ ਆ ਹੁਣ ਆਪਾਂ। ਸਤਨਾਮ ਬੈਨੀਪਾਲ ਹੋਣੀ ਖੜੇ ਨੇ ਮੂਹਰੇ, ਜਾਣਕਾਰੀ ਦੇਣਗੇ ਆਪਾਂ ਨੂੰ।
ਆ ਜਾਓ, ਆ ਜਾਓ, ਅੰਦਰ ਜਾ ਕੇ ਜਾਣਕਾਰੀ ਲੈਂਦੇ ਆਪਾਂ ਪ੍ਰੋਪਰ।
ਆ ਆ ਗਿਆ ਕੰਪਰੈਸ਼ਰ ਵਗੈਰਾ ਜੀ, ਉਹ ਪ੍ਰੈਸ਼ਰ ਗੇਜ ਆ, ਬਿਲਡਿੰਗ ਸੈੱਟ ਵਗੈਰਾ ਆ ਗਏ। ਇੱਥੇ ਦੇਖੋ ਜੀ, ਸਾਰੇ ਸੋਲਡ ਹੋ ਗਏ ਇਹ ਬਿਲਡਿੰਗ ਸੈੱਟ ਤੇ ਕਟਰ ਵਗੈਰਾ। ਇੱਧਰ ਆ ਦੇਖੋ ਮਸ਼ੀਨਾਂ ਅਲੱਗ-ਅਲੱਗ, ਬਹੁਤ ਵਧੀਆ ਵਧੀਆ, ਵੱਡੇ ਤੋਂ ਵੱਡੀ, ਛੋਟੀ ਤੋਂ ਛੋਟੀ ਮਸ਼ੀਨ ਉਰੇ ਤੁਹਾਨੂੰ ਮਿਲ ਜਾਣੀ ਆ ਦੇਖਣ ਨੂੰ, ਤੇ ਨੌਲੇਜ ਵੀ ਕਾਫੀ ਮਿਲ ਜਾਣੀ ਆ। ਆ ਦੇਖੋ, ਆ ਸਾਰਾ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਆਟੋਮੇਸ਼ਨ ਦਾ ਕੰਮ। ਆਹ ਦੇਖੋ ਜੀ, ਆ ਸਾਰਾ ਆਟੋਮੈਟਿਕ ਕੰਮ ਹੁੰਦਾ ਆ। ਜਿਵੇਂ ਟਰੈਕਟਰ ਦਾ ਥੱਲੇ ਮਗਰਾਟ ਆ, ਇਹਨੂੰ ਪੇਂਟ ਦਾ ਕੰਮ ਆਟੋਮੈਟਿਕ। ਉਹ ਦੇਖੋ ਜੀ, ਉਹ ਸਾਈਡ ਵਾਲੀ ਮਸ਼ੀਨ ਵੀ ਦੇਖੋ, ਸਾਰਾ ਆਟੋਮੈਟਿਕ ਕੰਮ, ਰੋਬੋਟਿਕ। ਇੱਧਰ ਆਇਲ ਵਗੈਰਾ ਆ ਗਏ। ਆ ਅਲੱਗ-ਅਲੱਗ ਫੈਕਟਰੀਆਂ 'ਚ ਯੂਜ਼ ਹੋਣ ਵਾਲੀਆਂ ਚੀਜ਼ਾਂ। ਇੱਧਰ ਫੇਰ ਮਸ਼ੀਨਾਂ ਵਗੈਰਾ ਆ ਗਈਆਂ ਜੀ, ਬਿਲਡਿੰਗ ਸੈੱਟ। ਮੁੜ ਮੁੜ ਸੇਮ ਹੀ ਚੀਜ਼ਾਂ ਆਈ ਜਾਂਦੀਆਂ ਨੇ, ਪਰ ਬਹੁਤ ਵੱਡੀਆਂ ਵੱਡੀਆਂ ਮਸ਼ੀਨਾਂ, ਛੋਟੀਆਂ ਛੋਟੀਆਂ ਮਸ਼ੀਨਾਂ, ਸਾਰਾ ਕੁਝ ਤੁਹਾਨੂੰ ਇੱਥੇ ਦੇਖਣ ਨੂੰ ਮਿਲੂ। ਇੱਧਰ ਆ ਗਏ ਜੀ ਟੂਲ ਵਗੈਰਾ, ਆਪਣੇ ਘਰਾਂ 'ਚ ਵਰਤੋਂ ਹੋਣੇ ਵਾਲੇ ਤੇ ਬੈਟਰੀ ਤੇ ਚੱਲਣ ਵਾਲੀਆਂ ਮਸ਼ੀਨਾਂ ਵਗੈਰਾ। ਆ ਵੈਕਿਊਮ ਆ ਗਏ, ਵੈਕਿਊਮ ਕਲੀਨਰ, ਉਹ ਕਾਰ ਵਾਸ਼ਰ ਆ ਗਏ, ਪਾਵਰ ਟੈਕਸ ਤਿੰਨ ਸੌ ਪਚਾਨਵੇਂ ਸੌ ਦਾ। ਜਾਂ ਹੋਰ ਘਰਾਂ 'ਚ ਘਰੇਲੂ ਵਰਤੋਂ ਲਈ ਮਸ਼ੀਨਾਂ ਵਗੈਰਾ ਆ ਗਈਆਂ। ਆ ਕਟਰ ਆ ਗਏ, ਐਲੂਮੀਨੀਅਮ ਲਈ ਕਟਰ ਵਗੈਰਾ ਆ ਗਏ ਜੀ ਸਾਰੇ। ਆ ਬੈਟਰੀ ਤੇ ਚੱਲਣ ਵਾਲੀਆਂ ਮਸ਼ੀਨਾਂ ਵਗੈਰਾ ਆ ਗਈਆਂ। ਤੇ ਹੋਰ ਉਧਰ ਟੂਲ ਘਰਾਂ 'ਚ ਵਰਤੋਂ ਲਈ ਤੇ ਫੈਕਟਰੀਆਂ ਲਈ ਆ ਗਏ ਸਾਰੇ, ਚਾਬੀਆਂ, ਪਾਨੇ, ਸਭ ਕੁਛ। ਆ ਜਾਓ ਜੀ। ਕਾਰ ਵਾਸ਼ਰ, ਕਾਰ ਵਾਸ਼ਰ ਪੰਤਾਲੀ ਸੌ ਤੋਂ ਸ਼ੁਰੂ ਹੋ ਕੇ ਪਚਾਨਵੇਂ ਸੌ ਤੱਕ ਨਾ।
ਇਹ ਬਣਾ ਦੇ।
ਇੱਧਰ ਕਟਰ ਵਗੈਰਾ ਤੇ ਕਟਰਾਂ ਦੇ ਬਲੇਡ ਵਗੈਰਾ ਆ ਗਏ ਜੀ। ਇੱਥੇ ਤੁਹਾਨੂੰ ਡਿਸਕਾਊਂਟ ਵੀ ਕਾਫੀ ਮਿਲ ਜਾਣਾ ਜਿਹਨਾਂ ਨੇ ਲੈਣਾ ਸਮਾਨ
ਹਾਂਜੀ ਹਾਂਜੀ।
ਮੇਲੇ ਕਰਕੇ।
ਕੱਲ ਦਾ ਦਿਨ ਹੀ ਹੋਊ ਲੱਗਦਾ, ਕੱਲ ਦਾ ਦਿਨ।
ਹਾਂ, ਕੱਲ੍ਹ ਦਾ ਦਿਨ। ਇੱਧਰ ਹੋਰ ਵਧੀਆ ਮਸ਼ੀਨਾਂ ਇੱਕ ਤੋਂ ਵੱਧ ਕੇ ਇੱਕ ਆ। ਸੋਲਰ ਵਾਲੇ ਆ ਗਏ ਜੀ, ਸੋਲਰ।
ਤਿੰਨ kilo watt solar quick fit, down payment ਉੱਨੀ ਹਜ਼ਾਰ ਪੰਜ ਸੌ, ਪੰਜ ਈ ਐਮ I, ਪੰਜ ਤੋਂ ਦਸ ਸਾਲ ਦੀ ਈ ਐਮ I। ਆ ਕੰਪਨੀ ਊਸ਼ਾ ਤੇ ਆ ਇਹਨਾਂ ਦੇ ਪੈਨਲ ਵਗੈਰਾ ਜਿਹੜੇ ਲਗਾਉਂਦੇ ਨੇ, ਸਾਰੀ ਪੂਰੀ ਨੌਲੇਜ ਇਹਦੇ ਬਾਰੇ।
ਆ ਦੇ ਇਹਨਾਂ ਦੀ ਊਸ਼ਾ ਵਾਲਿਆਂ ਦੀ।
ਆ ਆ ਗਏ ਕਟਰ ਵਗੈਰਾ ਜੀ। ਆਹ ਦੇਖੋ, ਜਿਵੇਂ ਡਿਜ਼ਾਈਨ ਵਗੈਰਾ ਬਣਦੇ ਨੇ ਆਪਣੇ ਘਰਾਂ 'ਚ, ਉਹ ਆਹ ਚੀਜ਼ ਨਾਲ ਬਣਦੇ ਨੇ। ਇੱਧਰ ਹੋਰ ਮਸ਼ੀਨਰੀ। ਜ਼ਿਆਦਾਤਰ ਇੰਡੀਆ ਪਾਕਿਸਤਾਨ ਦਾ ਮੈਚ ਚੱਲੀ ਜਾ ਰਿਹਾ ਇੱਥੇ ਸਕਰੀਨਾਂ ਤੇ ਹੀ।
ਲਾਈਵ ਚੱਲਦਾ ਜੀ ਇੰਡੀਆ ਪਾਕਿਸਤਾਨ ਦਾ ਮੈਚ, ਅੱਗੇ ਦੇਖੋ ਕੀ ਬਣਦਾ।
ਆ ਵੀ ਵੈਕਿਊਮ ਵਗੈਰਾ ਤੇ ਹੋਰ ਛੋਟੀਆਂ ਮੋਟੀਆਂ ਮਸ਼ੀਨਾਂ, ਪਾਵਰ ਟੂਲਸ ਆ ਗਏ, ਬੈਟਰੀ ਤੇ ਚੱਲਣੇ ਵਾਲੇ ਟੂਲ ਵਗੈਰਾ ਆ ਗਏ ਸਾਰੇ। ਇੱਟਾਂ ਆ ਗਈ ਆ, ਆ ਘੋੜੀਆ ਆ ਗਈ ਆ।
ਝੰਡੇ ਵੀ ਮਿਲ ਜਾਣਗੇ ਇਹਨਾਂ ਦੇ ਲਾਈਵ।
ਹਾਲ ਨੰਬਰ ਛੇ ਆ ਗਿਆ ਜੀ। ਹਾਲ ਨੰਬਰ ਛੇ 'ਚ ਐਂਟਰੀ ਕਰਨ ਲੱਗਿਆ। ਇਹ ਪੰਜ ਦਾ ਆਪਾਂ, ਮੈਂ ਤਾਂ ਕਹਿੰਦਾ ਵੀ ਪੰਜੇ ਹਾਲਾਂ ਦਾ ਇੱਕ ਇੱਕ ਪਰਸੈਂਟ ਏਰੀਆ ਹੀ ਦਿਖਾਇਆ ਆਪਾਂ, ਬਹੁਤ ਵੱਡੇ ਨੇ ਹਾਲ ਤਾਂ। ਇੱਧਰ ਸੋਲਰ ਵਗੈਰਾ ਆ ਗਈ, ਵਾਰੀ ਕੰਪਨੀ ਦੇ ਸੋਲਰ, ਟੌਪਕੌਨ। ਇੱਧਰ ਹੋਰ ਇਕਵਿਪਮੈਂਟ ਵਗੈਰਾ ਆ ਗਏ, ਵੱਡੀਆਂ ਮਸ਼ੀਨਾਂ, ਆ ਬੈਰਿੰਗ ਵਗੈਰਾ ਮਸ਼ੀਨਾਂ ਦੇ,
All types of bearing रहेगा, अहमदाबाद की कंपनी है सभी।
ਸਪਿੰਟੈਕਸ ਵਾਇਰਿੰਗ ਹਾਊਸ, ਵਾਇਰਿੰਗ ਵਗੈਰਾ ਆ ਗਈ ਜੀ। ਆਹ ਕੰਪਨੀ ਦੇ ਵਾਇਰਿੰਗ, ਉਹ ਕੰਪਨੀਆਂ। ਇੱਧਰ ਇਲੈਕਟ੍ਰੋਨਿਕ ਸੁਜ਼ੂਕੀ ਵਾਲੇ ਦੀ, ਇਲੈਕਟ੍ਰੋਨਿਕ ਤਾਂ ਨਹੀਂ, ਇਲੈਕਟ੍ਰੋਨਿਕ ਹੈ, ਇਲੈਕਟ੍ਰੋਨਿਕ ਸਕੂਟਰੀਆਂ ਵਗੈਰਾ ਆ ਗਈਆਂ ਜੀ।
ਇਲੈਕਟ੍ਰੋਨਿਕ।
ਦੇਖੋ ਸੁਜ਼ੂਕੀ ਵਾਲਾ ਦੀ ਹੈ, ਸੁਜ਼ੂਕੀ ਵਾਲਾ ਦੀ ਉਹ ਉਹ ਵੀ ਐਗਜੀਬਿਸ਼ਨ 'ਚ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਾ ਜੀ। ਤੇ ਆ ਦੇਖੋ Suzuki trust centre prime Suzuki. ਇੱਧਰ ਆਹ ਦੇਖੋ ਜੀ, ਆਹ ਦੇਖ ਇੱਧਰ ਵੱਡੇ ਵੱਡੇ ਪੱਖੇ। ਇਹ ਦੇਖੋ, ਤੁਹਾਨੂੰ ਦਿਖਦਾ ਹੋਊ, ਹਵਾ ਬਹੁਤ ਆਈ ਇਹਨਾਂ ਦੀ, ਮਤਲਬ ਖਤਰਨਾਕ ਹਵਾ। ਹਾਂ, ਸਾਹਮਣੇ ਆ ਕੇ ਦੇਖਦੇ ਆ, ਹਵਾ ਦਿਖਾ ਦੂੰ। ਕੀ ਕਹਿੰਦੀ ਆ ਹਵਾ?
ਏਸੀ ਨੂੰ ਵੀ ਮਾਤ ਪਾਉਂਦਾ।
ਨਾ ਸਹੀ ਗੱਲ ਹੈ, ਇਹ ਪਾਉਂਦਾ ਏਸੀ ਨੂੰ ਮਾਤ ਨਾ,
ਬਹੁਤ ਐਨ ਪੂਰੀ, ਬਹੁਤ ਤਗੜੇ ਲੈਵਲ ਦੀ।
ਪਰ ਬਿਜਲੀ ਵੀ ਏਸੀ ਤੋਂ ਦੁੱਗਣੀ ਖਿੱਚਦਾ ਹੋਊ।
ਨਹੀਂ ਨਹੀਂ ਯਾਰ, ਉਹ ਮੋਟਰ ਛੋਟੀ ਲਾਈ ਹੋਈ ਆ, ਪੱਕਾ ਹੀ ਬੜਾ।
ਉਹ ਬੈਲਟ ਨਾਲ ਚੱਲ ਰਿਹਾ ਉਹ, ਦੇਖ ਨਾ।
ਨਾਲ ਚੱਲਦੀ ਆ। ਹਾਂ।
ਹਾਂ, ਇੱਧਰ ਲਾਈਟਾਂ ਵਗੈਰਾ ਆ ਗਿਆ ਜੀ, ਆਪਟੌਕਸ ਲਾਈਟਾਂ। ਇੱਧਰ ਫਰਨੀਚਰ ਵਗੈਰਾ ਆ ਗਿਆ ਸਾਰਾ, ਇੱਧਰ ਆ ਗਿਆ ਸਾਰਾ ਫਰਨੀਚਰ ਵਗੈਰਾ।
ਅੰਟੀਕ ਫਰਨੀਚਰ ਆ ਸਾਰਾ ਆਊਟਡੋਰ ਵਧੀਆ ਗਰੰਟੀ ਵਾਲਾ, ਅਲੱਗ-ਅਲੱਗ ਰੇਟਾਂ ਦਾ। ਇੱਧਰ ਰੇਨ ਵਾਲਾ ਸਿਸਟਮ ਆ ਗਿਆ ਜੀ, ਜਿਵੇਂ ਉਹ ਦੇਖੋ ਉੱਤੇ ਬਾਰਿਸ਼ ਪੈ ਰਹੀ ਆ ਘਰ ਦੇ, ਉਹ ਪਾਣੀ ਪਹਿਲਾਂ ਪਹਿਲੇ ਟੈਂਕਰ 'ਚ ਆ ਰਿਹਾ ਤੇ ਉੱਥੋਂ ਫਿਲਟਰ ਲੱਗੇ ਹੋਏ ਨੇ ਦੂਜੇ 'ਚ ਆ ਰਿਹਾ, ਉੱਥੇ ਫੇਰ ਫਿਲਟਰ ਲੱਗੇ ਨੇ, ਤੀਜਾ ਬੋਰ 'ਚ ਜਾ ਰਿਹਾ ਜੀ ਉਹ। ਜਿਵੇਂ ਬੋਰ ਇਹਨਾਂ ਨੇ ਪ੍ਰੋਜੈਕਟ ਲਾਇਆ ਹੋਇਆ ਆ ਵੀ ਸਾਰਾ ਮਾਡਲ ਤਿਆਰ ਕੀਤਾ ਹੋਇਆ, ਜਿਵੇਂ ਵਜਨ ਚੱਕਣ ਵਾਲੀ ਫੈਕਟਰੀ 'ਚ ਮਸ਼ੀਨਾਂ ਲੱਗਦੀਆਂ ਨੇ ਇੰਡਸਟਰੀ ਵਾਲੀ ਆ।
ਇੰਡਸਟਰੀ ਫੈਕਟਰੀ ਪ੍ਰੋਪਰ ਪੂਰੀ ਕਰਤੀ।
ਤੇ ਆਹ ਦੇਖੋ ਜੀ, ਆਹ ਪੇਂਟ ਕਰਨ ਲਈ ਪੇਂਟ ਗਨ ਆਹ, ਪੱਖੇ ਫੈਕਟਰੀਆਂ ਲਈ। ਇੱਧਰ ਵੈਲਡਿੰਗ ਸੈੱਟ ਵਗੈਰਾ ਆ ਗਏ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ। ਇੱਧਰ ਲਾਈਟਿੰਗ ਬੋਰਡ ਆ ਗਏ, ਜੇ ਬੋਰਡ ਕਿਸੇ ਨੇ ਸ਼ਾਪ ਲਈ ਤਿਆਰ ਕਰਾਉਣਾ। ਉਹ ਦੇਖੋ ਆਪਣਾ ਲੋਗੋ ਇੰਸਟਾਗ੍ਰਾਮ ਲਈ ਤਿਆਰ ਕਰਾਉਣਾ, YouTube ਲਈ ਬੋਰਡ ਵਗੈਰਾ ਸਾਰੇ ਆ ਗਏ। ਕਿਹੜੀ ਉਹ ਜੀ ਇਹ ਤੀ ਆਪਣੀ ਐਗਜੀਬਿਸ਼ਨ ਸੈਂਟਰ ਜਿਹੜਾ ਸਾਹਨੇ ਵਾਲਾ, ਉੱਥੇ ਲੱਗਿਆ ਹੋਇਆ ਇਹ ਐਕਸਪੋ, ਮੈਕ ਆਟੋ ਐਕਸਪੋ। ਜ਼ਿਆਦਾਤਰ ਮਸ਼ੀਨੀ ਆ ਹਨਾ, ਫੈਕਟਰੀ ਦੀਆਂ ਮਸ਼ੀਨਾਂ।
ਯਾਰ ਫੈਕਟਰੀਆਂ
ਜਿਹਦੇ ਬਾਰੇ ਐਵੇਂ ਕਹੀਏ ਸਾਨੂੰ ਵੀ ਜ਼ਿਆਦਾ ਨੌਲੇਜ ਨਹੀਂ ਤੀ, ਤੁਹਾਨੂੰ ਬਾ ਇੱਕ ਦਿਖਾਇਆ ਹੀ ਆ। ਪਾਵਰ ਟੂਲਸ ਵਗੈਰਾ ਵੀ ਨੇ, ਪਰ ਜੇ ਕੋਈ ਸਿੱਖਣੇ ਵਾਲਾ ਬੰਦਾ ਹੋਵੇ ਤਾਂ ਸਿੱਖਣ ਲਈ ਬਹੁਤ ਕੁਛ ਆ ਨਾ।
ਜਦੋਂ ਕੋਈ ਵਰਕਸ਼ਾਪ ਦੇ ਵਿੱਚ ਕੰਮ ਕਰਦਾ, ਕੋਈ ਫੈਕਟਰੀਆਂ 'ਚ ਕੰਮ ਕਰਦਾ ਮਿਸਤਰੀ ਵਗੈਰਾ, ਉਹਨਾਂ ਲਈ ਬਹੁਤ ਵਧੀਆ ਚੀਜ਼ਾਂ ਨੇ।
ਹਾਂ, ਬਹੁਤ ਲੋਕ ਜਿਵੇਂ ਆਪਾਂ ਦੇਖਿਆ ਛੋਟੇ ਛੋਟੇ ਆਪਣੇ ਜਵਾਕਾਂ ਨੂੰ ਵੀ ਲੈ ਕੇ ਆਏ ਹੋਏ ਨੇ ਉਰੇ, ਫੈਮਲੀਆਂ ਦੇ ਨਾਲ ਆਏ ਹੋਏ ਨੇ, ਤੇ ਬਹੁਤ ਨੌਲੇਜ ਮਿਲਦੀ ਆ ਮਤਲਬ ਬੱਚਿਆਂ ਨੂੰ ਸ਼ੁਰੂ ਤੋਂ ਹੀ।
ਹਾਂ
ਹਰੇਕ ਤਰ੍ਹਾਂ ਦੀ ਮਸ਼ੀਨ ਆ, ਜੇ ਕਿਸੇ ਫੈਕਟਰੀ ਜਾਣਗੇ ਤਾਂ ਇੱਕ ਮਸ਼ੀਨ ਦਿਖੂ ਉੱਥੇ, ਪਰ ਇੱਥੇ ਹਰੇਕ ਤਰ੍ਹਾਂ ਦੀ ਮਸ਼ੀਨ ਆ।
ਹਾਂ, ਹਰੇਕ ਤਰ੍ਹਾਂ ਦਾ ਪਾਰਟ ਮਿਲੂ ਤੁਹਾਨੂੰ ਇੱਥੇ ਇਸ ਟਾਈਮ, ਹਰੇਕ ਤਰ੍ਹਾਂ ਦਾ ਡਰਿੱਲ, ਕੱਲ੍ਹ ਦਾ ਦਿਨ ਹੋਰ ਆ।
ਹਾਂ, ਮਤਲਬ ਛੋਟੇ ਤੋਂ ਛੋਟਾ ਪਾਰਟ ਮਿਲੂ ਤੇ ਵੱਡੇ ਤੋਂ ਵੱਡੀ ਮਸ਼ੀਨ ਵੀ ਮਿਲੂ। ਤੇ ਚਲੋ ਜੀ, ਜਿਹਨੇ ਦੇਖਣਾ ਐਗਜੀਬਿਸ਼ਨ ਸੈਂਟਰ 'ਚ ਆ ਕੇ ਦੇਖ ਸਕਦਾ ਇਹ, ਲੁਧਿਆਣੇ ਵਾਲੇ 'ਚ ਸਾਹਨੇਵਾਲ ਨੇੜੇ ਆ ਜੋ।
ਹਾਂ।
ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਹਾਂ ਹੁਣ ਤੁਹਾਨੂੰ ਅਗਲੀ ਵੀਡੀਓ ਨਾਲ।
ਧੰਨਵਾਦ।
ਧੰਨਵਾਦ।